ਨਿਊਜ਼ 92 ਦੇ ਉੱਤੇ ਤੁਹਾਡਾ ਸਵਾਗਤ। ਮੈਂ ਰਜਿੰਦਰ ਅਬਲੂ ਤੇ ਹਰ ਵਾਰ ਦੀ ਤਰ੍ਹਾਂ ਮੇਰੇ ਨਾਲ ਨੇ ਬਾਈ ਤੇਜਾ ਸਿੰਘ ਜੀ। ਖਬਰਾਂ ਦਾ ਬੁਲੇਟਿਨ ਲੈ ਕੇ ਫਿਰ ਹਾਜ਼ਰ ਹਾਂ ਤੇ ਪਿਛਲੇ 24 ਘੰਟਿਆਂ ਦੇ ਵਿੱਚ ਬਠਿੰਡੇ ਜ਼ਿਲ੍ਹੇ ਦੇ ਵਿੱਚ ਕੀ ਹੋਇਆ, ਉਹਦੇ ਬਾਰੇ ਚਾਨਣਾ ਪਾਵਾਂਗੇ। ਤੇ ਜੋ ਬਠਿੰਡਾ ਐਸਐਸਪੀ ਦਫ਼ਤਰ ਵੱਲੋਂ ਕ੍ਰਾਈਮ ਰਿਪੋਰਟ ਆਈ ਹੈ, ਉਹਦੇ ਮੁਤਾਬਕ ਕੁੱਲ 13 ਥਾਣਿਆਂ ਦੇ ਵਿੱਚ ਪਰਚੇ ਦਰਜ ਹੋਏ ਹੈ ਵੱਖ-ਵੱਖ ਧਾਰਾਵਾਂ ਦੇ ਤਹਿਤ, ਜਿਹਦੇ ਵਿੱਚੋਂ 6 ਨਸ਼ੇ ਦੇ, 4 ਕੁੱਟਮਾਰ ਦੇ, ਇੱਕ ਚੋਰੀ ਦਾ, ਇੱਕ ਦੇਹ ਵਪਾਰ ਦਾ ਤੇ ਇੱਕ ਕਤਲ ਦਾ। ਇਹ ਜਿਹੜਾ ਤਫਸੀਲ 'ਚ ਤੁਹਾਨੂੰ ਦੱਸਦੇ ਹਾਂ ਵੀ ਥਾਣਾ ਸਿਵਲ ਲਾਈਨ ਦੇ ਵਿੱਚ ਇਹ ਨਾਮਾਲੂਮ ਵਿਅਕਤੀ ਤੇ ਪਰਚਾ ਦਰਜ ਹੋਇਆ। ਉਹਨੇ ਮੋਟਰਸਾਈਕਲ ਸਰਾਭਾ ਨਗਰ ਤੋਂ ਚੋਰੀ ਕਰਕੇ ਤੇ ਲੈ ਗਿਆ। ਸਿਵਲ ਲਾਈਨ ਥਾਣੇ ਦੇ ਵਿੱਚ 6.73 ਗ੍ਰਾਮ ਹੈਰੋਇਨ ਬਰਾਮਦ ਕੀਤੀ। ਥਾਣਾ ਕੈਂਟ ਦੇ ਵਿੱਚ ਇੱਕ ਜਿਹੜਾ ਮੁਕੱਦਮਾ ਦਰਜ ਹੋਇਆ, ਉਹ ਹੈ ਦੇਹ ਵਪਾਰ ਨਾਲ ਤੇ ਹੁੱਕਾ ਪੀਂਦੇ ਸੀ ਉਹ, ਉਹਦੇ ਵਿੱਚ ਉਹਦੇ ਤੇ ਪਰਚਾ ਦਰਜ ਹੋਇਆ। ਉਹ 13 ਜਣਿਆਂ ਤੇ ਪਰਚਾ ਦਰਜ ਹੋਇਆ। ਉਸ ਤੋਂ ਅੱਗੇ ਜੀ ਸਦਰ ਬਠਿੰਡਾ ਦੇ ਵਿੱਚ ਪੁਰਾਣੇ ਝਗੜੇ ਦੇ ਕਰਕੇ ਕੁੱਟਮਾਰ ਹੋਈ ਹੈ ਤੇ ਥਾਣਾ ਨਥਾਣਾ ਦੇ ਵਿੱਚ ਪਤੀ ਪਤਨੀ ਨਾਲ ਝਗੜਾ ਜਿਹੜਾ ਹੋਇਆ, ਉਹਦੇ ਤੇ ਮਾਮਲਾ ਦਰਜ ਹੋਇਆ। ਥਾਣਾ ਫੂਲ ਤੇ ਮੌੜ ਦੇ ਵਿੱਚ ਇਹ ਦੋ ਮਾਮਲੇ ਦਰਜ ਹੋਏ ਹੈ। ਇਸੇ ਤਰ੍ਹਾਂ ਤਲਵੰਡੀ ਸਾਬੋ ਜਿਹੜਾ ਬਹੁਤ ਹੀ ਘਿਨਾਉਣੀ ਹਰਕਤ ਜਿਹੜੀ ਹੋਈ ਹੈ ਇਸ ਮਾਮਲੇ ਦੇ ਵਿੱਚ, ਪਤੀ ਨੂੰ ਆਪਣੇ ਪਤਨੀ ਨੇ ਤਿੰਨ ਜਣਿਆਂ ਨਾਲ ਰਲ ਕੇ ਕਤਲ ਕੀਤਾ। ਇਹਦੇ ਬਾਰੇ ਚਰਚਾ ਕਰਾਂਗੇ। ਤੇ ਬਾਕੀ ਤਲਵੰਡੀ ਸਾਬੋ, ਰਾਮਾ ਤੇ ਆਨੰਦਗੜ੍ਹ, ਇਹਨਾਂ ਥਾਣਿਆਂ ਦੇ ਵਿੱਚ ਨਸ਼ਿਆਂ ਨਾਲ ਸੰਬੰਧਿਤ ਜਿਹੜੇ ਮਾਮਲੇ ਦਰਜ ਹੋਏ ਆ। ਤੇਜਾ ਸਿੰਘ ਜੀ, ਅੱਜ ਜਿਹੜੀ ਆਪਾਂ ਵਿਚਾਰ ਚਰਚਾ ਕਰਾਂਗੇ, ਉਹ ਇਹ ਹੈ ਵੀ ਪਤੀ ਪਤਨੀ ਦਾ ਦੇਖੋ ਪਵਿੱਤਰ ਰਿਸ਼ਤਾ ਹੁੰਦਾ ਤੇ ਜਦੋਂ ਇਹੋ ਜਿਹੀ ਕੋਈ ਘਟਨਾ ਵਾਪਰਦੀ ਹੈ ਤਾਂ ਉਹ ਸਮਾਜ ਤੇ ਵੀ ਤੇ ਪਰਿਵਾਰ ਤੇ ਵੀ ਉਹ ਕਲੰਕ ਲੱਗ ਜਾਂਦਾ। ਦੇਖੋ, ਪਤਨੀ ਤੇ ਪਤੀ ਦਾ ਇੱਕ ਰਿਸ਼ਤਾ ਜਿਹੜਾ ਪਰਮਾਤਮਾ ਵੱਲੋਂ ਮਨਜ਼ੂਰ ਹੁੰਦਾ ਹੈ ਤੇ ਜੇ ਪਤੀ ਮਾਰਦਾ ਪਤਨੀ ਨੂੰ ਤਾਂ ਉਹ ਵੀ ਬਹੁਤ ਮਾੜੀ ਗੱਲ ਹੈ, ਤੇ ਜੇ ਪਤਨੀ ਰਲ ਕੇ ਕਿਸੇ ਨਾਲ ਪਤੀ ਨੂੰ ਮਰਵਾਉਂਦੀ ਹੈ ਜਾਂ ਮਾਰਦੀ ਹੈ ਤਾਂ ਉਹ ਵੀ ਮਾੜੀ ਗੱਲ ਹੈ। ਇਹ ਜਿਹੜਾ ਮਾਮਲਾ ਹੋਇਆ ਹੈ ਤੇਜਾ ਸਿੰਘ ਜੀ, ਇਹ ਹੋਇਆ ਤਲਵੰਡੀ ਸਾਬੋ ਥਾਣੇ ਦੇ ਵਿੱਚ।
ਅੱਛਾ।
ਤਰਸੇਮ ਸਿੰਘ ਭਾਗੀ ਬੰਦਰ ਦੇ ਬਿਆਨਾਂ ਤੇ ਹੋਇਆ ਤੇ ਪੁਲਿਸ ਦੇ ਰਿਕਾਰਡ ਮੁਤਾਬਕ ਜਾਂ FIR ਦੇ ਮੁਤਾਬਕ ਦੱਸਿਆ ਗਿਆ ਹੈ ਕਿ 8/7 ਤਰੀਕ ਨੂੰ, 8/7/2025 ਨੂੰ ਤਰਸੇਮ ਸਿੰਘ ਦਾ ਭਰਾ ਗੁਰਸੇਵਕ ਸਿੰਘ ਘਰੋਂ ਗਾਇਬ ਹੋ ਗਿਆ।
ਅੱਛਾ।
ਮੁੜ ਕੇ ਵਾਪਸ ਨਹੀਂ ਆਇਆ। ਕੁਝ ਦਿਨਾਂ ਬਾਅਦ ਉਹਦੀ ਲਾਸ਼ ਜਿਹੜੀ ਉਹ ਸੂਏ ਦੇ ਵਿੱਚੋਂ ਮਿਲ ਗਈ ਤੇ ਜਦੋਂ ਪਤਾ ਲੱਗਿਆ, ਪੁਲਿਸ ਨੇ ਛਾਣਬੀਣ ਕੀਤੀ ਤਾਂ ਇਹ ਤੱਥ ਸਾਹਮਣੇ ਆਏ ਬਈ ਗੁਰਸੇਵਕ ਸਿੰਘ ਦਾ ਨਾ ਐਕਸੀਡੈਂਟ ਹੋਇਆ ਸੀ ਪਹਿਲਾਂ ਕਿਤੇ।
ਅੱਛਾ।
15-20 ਦਿਨ ਜਾਂ ਮਹੀਨਾ ਪਹਿਲਾਂ, ਤੇ ਉਹਨਾਂ ਨੇ ਫੇਸਬੁੱਕ ਤੇ ਜਾਂ ਇੰਟਰਨੈਟ ਤੇ ਆਪਦਾ ਪਾਇਆ ਸੀ ਵੀ ਸਾਡੀ ਮਦਦ ਕੀਤੀ ਜਾਵੇ, ਤਾਂ ਲੋਕਾਂ ਨੇ ਮਦਦ ਕੀਤੀ, ਪੈਸਾ ਆਇਆ। ਉਹ ਜਿਹੜਾ ਪੈਸਾ ਆਇਆ ਉਹਦੀ ਪਤਨੀ ਦੇ ਖਾਤੇ 'ਚ ਆਇਆ।
ਅੱਛਾ।
ਤੇ ਉਹ ਜਿਹੜਾ ਪੈਸਾ ਸੀਗਾ ਉਹ ਮਨਪ੍ਰੀਤ ਕੌਰ ਨੇ ਰਿਕਾਰਡ ਮੁਤਾਬਕ, ਪੁਲਿਸ ਦੇ ਮੁਤਾਬਕ, ਇਹ ਮੈਂ ਆਪਦੇ ਕੋਲੋਂ ਨਹੀਂ ਕਹਿ ਰਿਹਾ, ਵੀ ਉਹ ਆਪਦੇ ਪੇਕਿਆਂ ਨੂੰ ਪੈਸਾ ਪੂਸਾ ਖਵਾਤਾ।
ਅੱਛਾ।
ਜੋ ਵੀ ਆਇਆ ਸੀ। ਤੇ ਦੇਖੋ, ਘਰ ਦੇ ਵਿੱਚ ਕਲੇਸ਼ ਰਹਿਣਾ ਸੁਭਾਵਿਕ ਹੈ ਤੇ ਇਹੀ ਵਜ੍ਹਾ ਬਣੀ ਉਹਦੇ ਕਤਲ ਦੀ। ਤਾਂ ਇਹ ਤਿੰਨ ਜਣਿਆਂ ਨੇ ਰਲ ਕੇ, ਅਮਨਾ ਸਿੰਘ ਪਿੰਡ ਕੱਲੋ ਦਾ ਹੈ, ਸੁਖਪ੍ਰੀਤ ਸਿੰਘ ਹੈ ਤੇ ਮੰਨੂ ਹੈ ਵਾਸੀ ਜੋਧਪੁਰ, ਇਹਨਾਂ ਤਿੰਨਾਂ ਜਣਿਆਂ ਨੇ ਰਲ ਕੇ ਤੇ ਨਾਲ ਉਹਦੀ ਪਤਨੀ ਨੇ ਤੇ ਉਹ ਗੁਰਸੇਵਕ ਸਿੰਘ ਦਾ ਕਤਲ।
ਇਹ ਤਾਂ ਫਿਰ ਉਹ ਗੱਲ ਸੱਚ ਹੋ ਗਈ ਨਾ ਜੀ, ਇੱਕ ਫ੍ਰੀ ਦੀ ਚੀਜ਼, ਇੱਕ ਜ਼ਿਆਦਾ ਪੈਸਾ ਆਉਣਾ, ਇਹ ਬੰਦੇ ਦੀ ਮੌਤ ਹੀ ਕਹਿ ਸਕਦੇ।
ਹਾਂਜੀ। ਦੇਖੋ, ਪੈਸਾ, ਆਪਣਾ ਤੇਜਾ ਸਿੰਘ ਜੀ,
ਆਪਣੇ ਨਾਲੋਂ ਬੰਦਾ ਟੁੱਟ ਜਾਂਦਾ ਜੀ। ਆਪਣੇ ਨਾਲੋਂ ਬੰਦਾ ਵੱਖ ਹੋ ਜਾਂਦਾ, ਬੰਦੇ ਦੀ ਚਾਲ ਢਾਲ ਸਾਰਾ ਕੁਝ ਹੀ ਬਦਲ ਜਾਂਦਾ।
ਵੈਸੇ ਚਾਹੀਦਾ ਨਹੀਂ ਐ, ਦੇਖੋ।
ਬਹੁਤ ਗਲਤ ਹੋਇਆ, ਜੋ ਵੀ ਹੋਇਆ ਬਹੁਤ ਗਲਤ। ਇੱਕ ਬਹੁਤ ਪਵਿੱਤਰ ਰਿਸ਼ਤਾ ਹੈ, ਕਿੰਨਾ ਵਧੀਆ ਉਹ ਹੁੰਦਾ ਹਨਾ।
ਤੇ ਰਿਸ਼ਤਿਆਂ ਨੂੰ ਕਲੰਕਿਤ ਕਰਨ ਵਾਲੀ ਗੱਲ।
ਹਾਂ, ਉਹ ਵੀ ਜੋ ਵੀ।
ਤੇ ਦੂਸਰਾ ਜਿਹੜਾ ਹੈਗਾ ਉਹ ਹੈ ਆਦੇਸ਼ ਹਸਪਤਾਲ ਦੇ ਸਾਹਮਣੇ ਇੱਕ ਕੈਫੇ ਚਲਾਇਆ ਜਾ ਰਿਹਾ ਸੀ।
ਅੱਛਾ ਜੀ।
ਤੇ ਉਹ ਅਮਨ ਕੁਮਾਰ ਵੱਲੋਂ ਚਲਾਇਆ ਜਾ ਰਿਹਾ ਸੀ ਤੇ ਉਹਦੇ ਸਾਥੀ ਵੀ ਹੈਗੇ ਨਾਲ। ਤੇ ਉਹ ਪੁਲਿਸ ਨੇ ਦੋਸ਼ ਲਾਇਆ ਵੀ ਉਹ ਨਸ਼ੇ ਦਾ ਤੁਹਾਨੂੰ ਪਤਾ ਹੀ ਹੈ ਰੁਝਾਨ ਚੱਲ ਰਿਹਾ ਪੂਰਾ, ਉਹ ਹੁੱਕਾ ਵਗੈਰਾ ਪਿਆਉਂਦੇ ਸੀ ਤੇ ਹੁੱਕੇ ਨੂੰ ਵੀ ਨਸ਼ੇ ਦੇ ਵਿੱਚ ਗਿਣਿਆ ਜਾਂਦਾ।
ਦੇਖੋ ਜੀ, ਮੰਨ ਲਓ ਨਸ਼ਾ ਤਾਂ ਹੁਣ ਟੋਟਲ ਹੀ ਹੈ, ਬੀੜੀ ਸਿਗਰਟ ਉਹ ਵੀ ਨਸ਼ਾ ਹੀ ਹੈ। ਤੇ ਹੁੱਕੇ ਦੇ ਵਿੱਚ ਤਾਂ ਪਾਇਆ ਹੀ ਇੱਕ ਤਮਾਕੂ ਵਗੈਰਾ ਇਹੋ ਜਿਹਾ ਕੁਝ ਪਾਇਆ ਜਾਂਦਾ, ਉਹ ਵੀ ਤਾਂ ਨਸ਼ਾ ਹੀ ਹੈ।
ਸੋ ਪੁਲਿਸ ਨੇ ਉੱਥੇ ਰੇਡ ਕੀਤੀ ਤੇ ਉੱਥੇ ਪਤਾ ਲੱਗਿਆ, ਪੁਲਿਸ ਨੇ ਦੱਸਿਆ ਵੀ ਦੇਹ ਵਪਾਰ ਵੀ ਹੁੰਦਾ ਸੀ ਤੇ ਹੁੱਕਾ ਵੀ ਪਿਆਇਆ ਜਾਂਦਾ ਸੀ। ਸੋ ਇਹ 13 ਜਣਿਆਂ ਤੇ ਮੁਕੱਦਮਾ ਦਰਜ ਕੀਤਾ ਜੀ ਪੁਲਿਸ ਨੇ ਥਾਣਾ ਕੈਂਟ ਦੇ ਵਿੱਚ।
ਕੁਛ ਉੱਥੋਂ ਫੜੇ ਗਏ ਹੋਣੇ ਜਿਹੜੇ ਕੋਈ ਮੰਨ ਲਓ ਹੋਣੇ?
ਨਹੀਂ, ਹਜੇ ਤੱਕ ਦੱਸਿਆ ਗਿਆ ਵੀ ਕੋਈ ਗ੍ਰਿਫਤਾਰੀ ਨਹੀਂ ਹੋਈ।
ਅੱਛਾ ਜੀ।
ਬਾਕੀ ਇਹ ਤਾਂ ਦੱਸਿਆ ਨਹੀਂ ਗਿਆ ਕੁਝ। ਅਮਨ ਕੁਮਾਰ ਤੇ ਹੈਪੀ ਬਰਨਾਲਾ ਦੀ ਗ੍ਰਿਫਤਾਰੀ ਨਹੀਂ ਹੋਈ, ਬਾਕੀ ਲਿਖਿਆ ਵੀ ਬੰਦ ਹਵਾਲਾਤ ਹੈ। ਹੁਣ ਇਹ ਵੇਖੋ ਬਾਕੀ ਜਾਣੇ।
ਕੁਝ ਮਿਲੇ ਹੋਣੇ ਨਾ, ਹਾਂ, ਜੋ ਚੀਜ਼ਾਂ ਇਹੋ ਜਿਹਾ ਕੁਝ ਮਿਲਿਆ ਹੋਣਾ।
ਬਿਲਕੁਲ।
ਹਾਂ, ਬਹੁਤ ਮਾੜੀ ਹੈ ਜੋ ਵੀ ਚੀਜ਼ ਹੈ। ਇਹ ਇਹੋ ਜਿਹੀ ਚੀਜ਼ ਦੀ ਆੜ 'ਚ ਇਹੋ ਜਿਹਾ ਧੰਦਾ ਕਰਨਾ, ਇਹੋ ਜਿਹਾ ਕੁਝ ਕਰਨਾ।
ਬਿਲਕੁਲ, ਬਿਲਕੁਲ।
ਵੈਸੇ ਵੀ ਇਹ ਸਾਡੇ ਮੁਲਕ ਲਈ ਹੁਣ ਬਹੁਤ ਜ਼ਿਆਦਾ ਇਹ ਜਿਹੜੇ ਹੋਟਲਾਂ ਦੇ ਵਿੱਚ ਖੁੱਲ੍ਹਮ ਖੁੱਲ੍ਹਾ ਕਰਤਾ ਸਰਕਾਰਾਂ ਨੇ, ਬਹੁਤ ਗਲਤ ਹੈ ਜੀ।
ਬਹੁਤ ਗਲਤ ਹੈ। ਸੋ ਇਹ ਸੀ ਅੱਜ ਦੀ ਖਬਰ ਚਰਚਾ ਤੇ ਖਬਰਾਂ ਦਾ ਬੁਲੇਟਿਨ। ਇਸੇ ਤਰ੍ਹਾਂ ਅਗਲਾ ਪ੍ਰੋਗਰਾਮ ਲੈ ਕੇ ਫਿਰ ਤੁਹਾਡੇ ਹਾਜ਼ਰ ਹੋਵਾਂਗੇ। ਸੋ ਸਾਨੂੰ ਦਿਓ ਹੁਣ ਆਗਿਆ। ਸਤਿ ਸ੍ਰੀ ਅਕਾਲ।